ਪਰ ਦਿੱਲੀ ਦੀਆਂ ਜਦੋਂ ਵੋਟਾਂ ਦੇ ਨਤੀਜੇ ਆਏ ਨਾ, ਉਦੋਂ ਬਾਅਦ ਬੜਾ ਕੁਝ ਬਦਲ ਗਿਆ। ਹਾਰ ਉੱਥੇ ਮਿਲੀ, ਪਰ ਜ਼ਿਆਦਾਤਰ ਹਲਚਲ ਇੱਧਰ ਸ਼ੁਰੂ ਹੋ ਗਈ। ਉਸ ਹਲਚਲ ਦੇ ਵਿੱਚ ਇੱਕ ਹਲਚਲ ਹੋਰ ਵੀ ਹੋਈ, ਕਹਿੰਦੇ ਕਿ ਸਿਸੋਦੀਆ ਸਾਹਿਬ ਨੂੰ ਇੱਧਰ ਭੇਜਤਾ ਪੰਜਾਬ ਵਾਲੇ ਪਾਸੇ ਵੀ ਤੁਸੀਂ ਹੁਣ ਪੰਜਾਬ ਸੰਭਾਲੋ। ਸਤਿੰਦਰ ਜੈਨ ਹੋਰਾਂ ਨੂੰ ਵੀ ਨਾਲ ਤੋਰਤਾ ਵੀ ਤੁਸੀਂ ਵੀ ਨਾਲ ਚੱਲਣਾ ਤੇ ਤੁਸੀਂ ਸਾਂਭੋ। ਜਿਸ ਤਰ੍ਹਾਂ ਆਪਾਂ ਵੇਖ ਰਹੇ ਸੀ ਪਹਿਲਾਂ ਕੇਜਰੀਵਾਲ ਸਾਹਿਬ ਉੱਤੇ ਨਿਗਾਹ ਰੱਖ ਰਹੇ ਸੀ, ਹੁਣ ਉਹਨਾਂ ਨੇ ਬੰਦਾ ਵੀ ਨਾਲ ਤੋਰਤਾ ਵੀ ਆਹ ਲਓ ਬੰਦਾ ਇਹ ਵੇਖੂਗਾ ਨੇੜੇ ਹੋ ਕੇ, ਮੈਂ ਪਿੱਛੇ ਹੋ ਕੇ ਵੇਖਦਾ। ਤਾਂ ਮਤਲਬ ਜਿਵੇਂ ਤੁਸੀਂ ਕੱਲ੍ਹ ਵੀ ਕਿਹਾ ਕਿ ਸਾਰੀ ਗੇਮ, ਸਾਰੀ ਖੇਡ, ਸਾਰਾ ਮੈਪ ਰੋਡ ਜਿਹੜਾ ਉਹ ਉੱਥੋਂ ਬਣ ਰਿਹਾ।
ਨਹੀਂ, ਮੈਂ ਇਹਦੀ ਕੋਈ ਪੁਸ਼ਟੀ ਨਹੀਂ ਕਰ ਸਕਦਾ ਕਿੱਥੋਂ ਬਣ ਰਿਹਾ, ਪਰ ਕੀ ਸਾਡੀਆਂ ਅੱਖਾਂ ਤੇ ਝੱਪੇ ਆਏ ਆ ਕਿ ਸਾਨੂੰ ਨਹੀਂ ਦਿਖਦਾ?
ਹੂੰ
ਜੇ ਅਸੀਂ ਨਾ ਤੇਰੀ ਬਦਲੀ ਹੋਈ ਅੱਖ ਨਾ ਪਛਾਣੀਏ ਨਹੀਂ, ਇੰਨੇ ਅਣਜਾਣ ਵੀ ਨਹੀਂ, ਠੀਕ ਹੈ ਨਾ?
ਜੀ,
ਜੇ ਤੁਸੀਂ ਬਦਲੇ ਬੰਦੇ ਦੀ ਅੱਖ ਹੀ ਨਾ ਪਛਾਣ ਸਕੋ ਤਾਂ ਫਿਰ ਲਾਹਨਤ ਆ ਕਿ ਉਹਦੇ ਨਾਲ ਯਾਰੀ ਦੋਸਤੀ ਕਿਹੋ ਜਿਹੀ ਸੀਗੀ, ਉਹ ਫਿਰ ਤੁਹਾਡੇ ਤੇ ਹੀ ਆ ਨਾ।
ਹੂੰ
ਤੇ ਜੇ ਇੰਨਾ ਕੁਝ ਆਪਾਂ ਕਰਕੇ ਇਹ ਨਹੀਂ ਪਛਾਣ ਪਾ ਰਹੇ ਕਿ ਫੈਸਲੇ ਕਿੱਥੋਂ ਬਣ ਰਹੇ ਨੇ, ਫੈਸਲੇ ਕਿਸ ਪੱਖ ਤੋਂ ਲਾਗੂ ਹੋ ਰਹੇ ਨੇ, ਤਾਂ ਮੇਰੇ ਖਿਆਲ ਦੇ ਨਾਲ ਫਿਰ ਅਸੀਂ ਸਿਆਸੀ ਸਮਝ ਦੇ ਲਿਹਾਜ਼ ਨਾਲ ਜਿਹੜਾ ਸਾਡਾ ਉਹ ਬੌਧਿਕ ਲੈਵਲ ਹੈ, ਅਸੀਂ ਉਸ ਪੱਖ ਤੋਂ ਉਜੱਡ ਗਿਣੀਏ ਆਪਣੇ ਆਪ ਨੂੰ ਕਿ ਬਈ ਸਾਨੂੰ ਜਿਹੜਾ ਮਰਜ਼ੀ ਆ ਕੇ ਵੇਚ ਸਕਦਾ, ਜਿਹੜਾ ਮਰਜ਼ੀ ਸਾਨੂੰ ਆ ਕੇ ਖਰੀਦ ਸਕਦਾ ਹੈ, ਕੁਝ ਇਮੋਸ਼ਨਸ ਦੇ ਕੇ, ਕੁਝ ਮਿੱਠੀਆਂ ਗੱਲਾਂ ਕਰਕੇ, ਕੁਝ ਮਤਲਬ ਕਿ ਸਾਡੇ ਇਤਿਹਾਸ ਨਾਲ ਜੋੜ ਕੇ, ਕੁਝ ਫਿਊਚਰ ਨਾਲ ਜੋੜ ਕੇ, ਬਸ ਪਰ ਗੱਲ ਇਹ ਹੈ ਕਿ ਖੱਲੀ ਬੱਲੀ ਆ ਮੁੜ ਕੇ ਹੈ ਕੁਛ ਵੀ ਨਹੀਂ।
ਜੀ ਜੀ ਬਿਲਕੁਲ। ਹੂੰ ਜੀ। ਹੂੰ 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 ਚੰਦ ਲਾਲ ਸਮਾਂ ਪਿੱਛੇ ਕਿੱਧਰ ਵੀ ਲਿਆ ਸਕਦਾ।
ਤੋ ਕਹਿਣ ਦਾ ਮਤਲਬ ਇਹ ਹੈ ਕਿ ਹਾਲੇ ਵੀ ਕਿਸੇ ਨੂੰ ਹਨੇਰਾ ਹੈ ਤਾਂ ਬਈ ਉਹ ਫਿਰ ਮੇਰੇ ਖਿਆਲ ਦੇ ਨਾਲ ਉਹਦੇ ਵਾਸਤੇ ਇਹੀ ਕਹਿਣਾ ਰਹੂਗਾ ਕਿ ਹਨੇਰਾ ਕਾਇਮ ਰਹੇ, ਉਹਦਾ ਹਨੇਰਾ ਕਾਇਮ ਹੀ ਰਹੇ, ਫਿਰ ਹੋਰ ਕੀ ਕਹਿ ਸਕਦੇ ਆ ਜੀ।
ਹੂੰ ਹੂੰ ਜੀ ਆਹੋ।
ਹੁਣ ਗੱਲ ਇਹ ਆ ਕਿ ਦੇਖੋ, ਠੀਕ ਆ, ਇੰਚਾਰਜ ਬਣਾ ਦਿੱਤਾ ਪੰਜਾਬ ਮਾਮਲਿਆਂ ਦਾ, ਕੋਈ ਬੁਰੀ ਗੱਲ ਨਹੀਂ।
ਹੂੰ
ਇੰਚਾਰਜ ਤੇ ਇੱਥੇ ਅੱਗੇ ਵੀ ਤੁਰੇ ਫਿਰਦੇ ਆ ਇੰਚਾਰਜ ਤੇ ਆ ਆਏ ਆ ਨਾ ਹੁਣ ਕਾਂਗਰਸ ਵਾਲੇ ਬਘੇਲ ਸਾਹਿਬ।
ਜੀ ਜੀ ਬਿਲਕੁਲ। ਹੂੰ ਜੀ।
ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਭਾਰਤੀ ਜਨਤਾ ਪਾਰਟੀ ਦੇ ਵੀ ਇੰਚਾਰਜ ਜਿਹੜੇ ਆ ਉਹ ਮੇਰੇ ਖਿਆਲ ਦੇ ਨਾਲ ਰੂਪਾਨੀ ਸਾਹਿਬ ਆ, ਗੁਜਰਾਤ ਦੇ ਸਾਬਕਾ ਚੀਫ ਮਿਨਿਸਟਰ।
ਹੂੰ ਜੀ,
ਤੋ ਇਹਦੇ 'ਚ ਤੇ ਕੋਈ ਪ੍ਰੋਬਲਮ ਨਹੀਂ ਹੈ, ਇੰਚਾਰਜ ਬਣਨ 'ਚ ਕੋਈ ਪ੍ਰੋਬਲਮ ਨਹੀਂ ਹੈ, ਇੰਚਾਰਜ ਦੂਜੀਆਂ ਪਾਰਟੀਆਂ ਦੇ ਵੀ ਹੈ।
ਲਾਉਣ ਤੱਕ ਜੀ। ਹੂੰ
ਪਰ ਸਰ ਚਾਰਜ ਕਿਹਦੇ ਕੋਲ ਹੈ?
ਹੂੰ
ਇੱਕ ਹੁੰਦਾ ਕਿ ਤੁਹਾਡੀ ਪਾਰਟੀ ਦੀ ਜੋ ਲਾਈਨ ਹੈ, ਜੋ ਅਨੁਸ਼ਾਸਨ ਹੈ, ਠੀਕ ਹੈ, ਜੋ ਜਥੇਬੰਦਕ ਢਾਂਚਾ, ਉਹਦੀ ਨਿਗਰਾਨੀ ਵਾਸਤੇ ਇੰਚਾਰਜ, ਉਹਦੀ ਉਹਦੀ ਸਾਨੂੰ ਕੀ ਬਿਪਤਾ?
ਹੂੰ ਜੀ।
ਕੋਈ ਆ ਕੇ ਬੈਠਾ ਹੈ, ਉਹ ਆਪਣੀ ਪਾਰਟੀ ਨੂੰ ਸਿੱਧ ਪੱਧਰਾ ਰੱਖਣ ਵਾਸਤੇ, ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜੇ ਕੋਈ ਆਵੇ ਤਾਂ welcome ਹੈ।
ਹੂੰ ਜੀ।
ਉਹ ਪਾਰਟੀ ਦੇ ਖਰਚੇ ਤੇ ਆਵੇ ਨਾ,
ਹੂੰ ਤਾਂ ਇੱਕ ਗੱਲ ਤਾਂ ਇਹ ਹੋ ਜਾਂਦੀ ਹੈ ਕਿ ਸਭ ਤੋਂ ਵੱਡਾ ਸਮੱਸਿਆ ਤਾਂ ਇਹ ਹੁੰਦੀ ਹੈ।
ਪਾਰਟੀ ਦੇ ਖਰਚੇ ਤੇ ਆਵੇ। ਹਰੀਸ਼ ਰਾਵਤ ਵਾਂਗੂ ਉਹ ਜਹਾਜ਼ ਤੇ ਸਾਡਾ ਹੁੰਦਾ ਸੀ,
ਹੂੰ
ਤੇਰੀ ਫੀਅਟ ਤੇ ਜੇਠ ਨਜ਼ਾਰੇ ਲੈਂਦਾ।
ਹੂੰ।
ਉਹ ਉਹ ਤੇ ਕਦੇ ਉੱਤਰਾਖੰਡ, ਕਦੇ ਇੱਥੇ, ਕਦੇ ਇੱਥੇ, ਕਦੇ ਉੱਥੇ। ਇੱਕ ਮੰਤਰੀ ਬਕਾਇਦਾ ਨਾਲ ਬਹਾਉਣਾ ਪੈਂਦਾ ਸੀਗਾ ਖਾਲੀ ਜਹਾਜ਼ ਦੇ ਵਿੱਚ ਪ੍ਰੋਟੋਕਾਲ ਦੇ ਮੁਤਾਬਕ।
ਜੀ। ਹੂੰ।
ਸਾਨੂੰ ਉੱਥੇ ਪ੍ਰੋਬਲਮ ਸੀ, ਅਸੀਂ ਉਦੋਂ ਵੀ ਬੋਲੇ। ਮੈਂ ਹਰੀਸ਼ ਰਾਵਤ ਦੇ ਬਿੱਲਾਂ ਤੇ ਸਟੋਰੀ ਕੀਤੀ ਆ।
ਹੂੰ। ਜੀ।
ਹਰੀਸ਼ ਰਾਵਤ ਤੇ ਜਾਂਦਾ ਬਿੱਲ ਵੀ ਨਹੀਂ ਸੀ ਦੇ ਕੇ ਗਿਆ ਉਹ ਆਪਦੇ ਹੋਟਲ ਦੇ।
ਹੂੰ।
ਅਸੀਂ ਉਹਨਾਂ ਤੇ ਵੀ ਇਤਰਾਜ਼ ਕੀਤਾ ਸੀ। ਪਾਰਟੀ ਆਪਣੇ ਪੱਧਰ ਤੇ ਜੇ ਪਾਰਟੀ ਦਾ ਇੰਚਾਰਜ ਲਾਇਆ ਪੋਲੀਟੀਕਲ ਮਾਮਲਿਆਂ ਦਾ, ਆਪਦੇ ਹਿਸਾਬ ਨਾਲ ਉਹ ਉਹਦਾ ਖਰਚ ਅਫੋਰਡ ਕਰੇ, ਸਾਨੂੰ ਕੀ ਆ?
ਜੀ। ਹੂੰ।
ਹੈ ਕੱਟੇ ਦਾ ਬਲਦ ਬਣਵਈਆ, ਸਾਡਾ ਕੀ ਮਸਲਾ ਉਹਦੇ 'ਚ? ਤੇ ਪਰ ਜੇ ਅੱਛਾ ਖਰਚਾ ਵੀ ਸਾਡਾ,
ਹੂੰ।
ਠੀਕ ਹੈ ਨਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਖਰਚਾ ਵੀ ਸਾਡਾ ਤੇ ਪਰਚਾ ਵੀ ਸਾਡੇ ਤੇ।
ਹੂੰ। ਜੀ।
ਵੀ ਮਤਲਬ ਕਿ ਸਾਨੂੰ ਕੁੱਟਣਾ ਸਾਡੇ ਹੀ ਖਰਚੇ ਤੇ, ਕਿਉਂਕਿ ਉੱਥੇ ਤੇ ਵਿਹਲੇ ਆ, ਉੱਥੇ ਤੇ ਵਿਹਲੇ।
ਆਓ। ਹੂੰ।
ਮੁੰਡੇ ਦਾ ਲੋਨ ਲਿਆ, ਉਹ ਲੋਨ ਕਿੱਥੋਂ ਤਾਰਨਾ ਬਈ ਸਿਸੋਦੀਆ ਨੇ, ਦੱਸੋ?
ਜੀ।
ਸਿਸੋਦੀਆ ਕਿਹੜਾ ਟਰੱਕ ਚਲਾਉਂਦਾ ਹੁਣ?
ਹਾਂ, ਕੁਲਵਿੰਦਰ ਜੀ ਵੀ ਕਹਿ ਰਹੇ, ਕਹਿੰਦੇ ਬੇਰੁਜ਼ਗਾਰ ਸੀ, ਕਹਿੰਦੇ ਰੁਜ਼ਗਾਰ ਮਿਲ ਗਿਆ ਚਲੋ ਇੱਕ ਤਰ੍ਹਾਂ।
ਇੱਕ ਤਾਂ ਬੇਰੁਜ਼ਗਾਰੀ ਮਹਿੰਗਾਈ ਦਾ ਜ਼ਮਾਨਾ, ਉੱਤੋਂ ਆਕੜਖੋਰ ਮਸ਼ੂਕ ਨੂੰ ਦੇਣਾ ਵੀ ਹੈ ਨਜ਼ਰਾਨਾ।
ਹੂੰ। ਆ ਇਹ ਤੇ ਚਲੋ।
ਤਾਂ ਗੱਲ ਇਹ ਆ ਕਿ ਬਈ ਹੁਣ ਮਸਲਾ ਤੇ ਜਿਹੜਾ ਹੈ ਨਾ ਉਹ ਇਹ ਆ ਕਿ ਲੋਨ ਲਾਨ ਲੈ ਹੋਏ ਨੇ ਸਿਸੋਦੀਆ ਸਾਹਿਬ ਨੇ, ਉਧਰੋਂ ਲਿਕਰ ਸਕੈਮ ਚ ਨਾ ਹੈ, ਪੇਸ਼ੀਆਂ ਕਚਹਿਰੀਆਂ 'ਚ ਚੱਲਦੀਆਂ ਨੇ, ਕਚਹਿਰੀਆਂ 'ਚ ਮੇਲੇ ਲੱਗਦੇ, ਤਾਂ ਬਈ ਫਿਰ ਵਿਹਲੇ ਬੈਠੇ ਆ ਤਾਂ ਇੱਥੇ ਆ ਗਏ।
ਹੂੰ। ਜੀ। ਹੂੰ। ਜੀ ਜੀ।
ਹੁਣ ਕਿਸੇ ਨੂੰ ਇੰਚਾਰਜ ਲਾ ਦਿੱਤਾ, ਕਿਸੇ ਨੂੰ ਸਹਿ ਇੰਚਾਰਜ ਲਾ ਦਿੱਤਾ। ਤੇ ਕੇਜਰੀਵਾਲ ਸਾਹਿਬ ਕੀ ਨੇ ਤੁਸੀਂ ਦੱਸੋ?
ਹੂੰ।
ਉਹ ਦਿੱਲੀ ਗਏ ਚਲੇ ਆ?
ਉਹ ਵੀ ਇੱਥੇ ਹੀ ਨੇ।
ਸਾਡੀ ਤੇਰੇ ਨਾਲ ਸੀ ਤੇਰੇ ਪਿੰਡ ਸਾਂਝ ਨਹੀਂ, ਹੁਣ ਉੱਥੇ ਰੱਖ ਕੀ ਰੱਖਿਆ ਦਿੱਲੀ 'ਚ ਹੈ ਕੀ ਆ ਹੁਣ?
ਸਹੀ ਗੱਲ।
ਉਹ ਇੱਥੇ ਨੇ।
ਜੀ।
ਅੱਛਾ, ਤੇ ਜਿਹੜਾ ਚੀਫ ਮਿਨਿਸਟਰ ਇਹ ਗੱਲ ਕਹਿੰਦਾ ਆ ਕਿਸੇ ਟਾਈਮ ਵਿਰੋਧੀ ਧਿਰ 'ਚ, ਇਹ ਕਹਿੰਦਾ ਆ ਕਿ ਬਈ ਲੀਡਰਾਂ ਨੇ ਕੀ ਕੀਤਾ, ਮਜ਼ਦੂਰਾਂ ਤੋਂ ਨੀਂਹ ਪੱਥਰ ਰਖਾਵਾਂਗੇ, ਉਹਨਾਂ ਦਾ ਨਾਂ ਲਿਖਾਵਾਂਗੇ।
ਹੂੰ। ਹੂੰ। ਜੀ।
ਤੇ ਸਰ ਕੇਜਰੀਵਾਲ ਦਾ ਨਾਮ ਐਡੇ ਅੱਖਰਾਂ 'ਚ ਲਿਖਿਆ ਉੱਥੇ ਨੀਂਹ ਪੱਥਰ ਤੇ।
ਸੀ ਐਮ ਤੋਂ ਵੀ ਉਤਲੇ ਵਾਲੇ, ਸੁਪਰ ਸੀ ਐਮ ਦਾ।
ਹਾਂਜੀ, ਤਾਂ ਮਤਲਬ ਕਿ ਹੁਣ ਸਭ ਕੁਝ ਉਹਨਾਂ ਨੇ ਕੰਟਰੋਲ ਕਰ ਲਿਆ।
ਜੀ।
ਠੀਕ ਹੈ, ਇੰਚਾਰਜ ਲੱਗਣ ਤੋਂ ਜਾਂ ਇੱਥੇ ਆਉਣ ਜਾਣ ਤੋਂ ਕੋਈ ਪ੍ਰੋਬਲਮ ਨਹੀਂ, ਪਰ ਗੱਲ ਇਹ ਹੈ ਕਿ ਇੱਕ ਤੇ ਇੱਥੇ ਤੁਸੀਂ ਦੇਖ ਲਓ ਕਿ ਨੀਤੀਗਤ ਫੈਸਲੇ ਕਿੱਥੋਂ ਆ ਰਹੇ ਆ, ਕਿਵੇਂ ਆ ਰਹੇ ਆ, ਉਹਨਾਂ ਦਾ ਪ੍ਰਭਾਵ ਕੀ ਆ, ਔਰ ਬਹੁਤ ਖਤਰਨਾਕ ਸਿਚੁਏਸ਼ਨ ਪੰਜਾਬ ਵਾਸਤੇ ਇਹਨਾਂ ਨੇ ਕ੍ਰੀਏਟ ਕਰ ਦਿੱਤੀ ਆ ਕਿ ਇੱਥੇ ਇਸ ਵੇਲੇ ਪੂਰੀ ਸੋਸ਼ਲ ਇੰਜੀਨੀਅਰਿੰਗ ਚੱਲ ਰਹੀ ਆ।
ਹੂੰ। ਜੀ। ਹੂੰ।
ਇਸ ਵੇਲੇ ਕਿਸਾਨ ਨੂੰ ਇੱਕ ਵੱਡਾ ਹਊਆ ਖੜਾ ਕਰਕੇ, ਨੋ ਡਾਊਟ ਮੈਂ ਕਹਿੰਦਾ ਕਿਸਾਨ ਆਗੂਆਂ ਦੀਆਂ ਗਲਤੀਆਂ, ਮੈਂ ਮੈਂ ਤਾਂ ਨਿੱਠ ਕੇ ਕਹਿੰਦਾ, ਪਿਛਲੇ ਸਾਲ ਡੇਢ ਸਾਲ ਤੋਂ ਕਹਿ ਰਿਹਾ, ਖਾਸ ਤੌਰ ਤੇ ਡੱਲੇਵਾਲ ਐਂਡ ਜੋ ਪੰਧੇਰ ਵਾਲਾ ਗਰੁੱਪ ਆ, ਕਿ ਇਹਨਾਂ ਦੇ ਫੈਸਲੇ ਜਾਂ ਪੈਂਤੜੇ, ਠੀਕ ਹੈ ਜੀ, ਤੇ ਇਸ ਤੋਂ ਇਲਾਵਾ ਰਾਜੇਵਾਲ ਹੋਰਾਂ ਦੇ ਗਰੁੱਪ ਦੇ ਵੀ ਕੁਝ ਫੈਸਲੇ ਪੈਂਤੜੇ, ਉਹਨਾਂ ਨੇ ਨੁਕਸਾਨ ਕੀਤਾ ਹੈ, ਲੋਕ ਤੰਗ ਹੋਏ ਨੇ, ਕਾਰੋਬਾਰੀ ਦਾ ਬਹੁਤ ਵੱਡਾ ਨੁਕਸਾਨ ਇਹਨਾਂ ਨੇ ਕੀਤਾ ਹੈ, ਮੈਂ ਮੰਨਦਾ ਇਸ ਗੱਲ ਨੂੰ, ਤਸਲੀਮ ਕਰਦਾ।
ਜੀ। ਹੂੰ ਹੂੰ। ਜੀ। ਹੂੰ। ਜੀ। ਬਿਲਕੁਲ। ਹੂੰ। ਜੀ।
ਪਰ ਅੱਜ ਦੇ ਦੌਰ 'ਚ ਜਿੱਥੇ ਪੰਜਾਬ ਦੀ ਜਾਂ ਇੱਕ ਪ੍ਰਾਂਤ ਦੀ ਇਕਨੋਮੀ 'ਚ ਜੋ ਬਹੁਤ ਹਾਲੇ ਵੀ ਵੱਡਾ ਕੰਟਰੀਬਿਊਟਰ ਹੈ, ਤੁਸੀਂ ਉਸ ਨੂੰ ਖਲਨਾਇਕ ਬਣਾ ਰਹੇ ਹੋ ਪੂਰੇ ਇੰਡੀਆ 'ਚ, ਕਿਉਂਕਿ ਉਹ ਪੂਰੇ ਇੰਡੀਆ 'ਚ ਨਾਇਕ ਬਣਿਆ ਸੀ ਕਿਸੇ ਟਾਈਮ।
ਹੂੰ ਬਿਲਕੁਲ।
ਇਹ ਬਹੁਤ ਖਤਰਨਾਕ ਸਿਚੁਏਸ਼ਨ ਹੈ ਔਰ ਔਰ ਇਹਦੇ ਵਾਸਤੇ ਹੀ ਇਹ ਸਭ ਇਕੱਠੇ ਹੋ ਰਹੇ ਆ।
ਬਿਲਕੁਲ ਉਲਟਾ ਰਹੇ ਹੋ ਉਸ ਚੀਜ਼ ਨੂੰ। ਹੂੰ
ਇਹ ਕਹਿੰਦੇ ਨਾ ਸਾਧ ਦੀ ਭੂਰੀ ਤੇ ਇਕੱਠ ਹੈ ਨਾ ਜਿਹੜਾ, ਸੁੱਖ ਨਹੀਂ ਜਾਪਦੀ। ਇਹ ਸਾਰੇ ਇਕੱਠੇ ਹੋਏ ਨੇ ਹੁਣ ਸਾਧ ਦੀ ਭੂਰੀ ਤੇ।
ਹੂੰ ਜੀ।
ਕਿਉਂ? ਕਿਉਂਕਿ ਇੱਥੇ ਜਲੇਬੀ ਜਲੂਬੀ ਵੀ ਚੱਲੇਗੀ, ਮੂੰਹ ਵੀ ਮਿੱਠਾ ਹੁੰਦਾ ਰਹੇਗਾ ਤੇ ਆਪਣੀ ਚੌਧਰ ਵੀ ਚੱਲਣੀ, ਤੇ ਗਾਂਹ ਵੀ ਅਸੀਂ ਇੱਕ ਸੇਫ ਹਾਊਸ ਬਣਾ ਲਈਏ ਆਪਦਾ ਪੰਜਾਬ ਨੂੰ, ਕਿ ਹੋਰ ਤੇ ਕਿਤੇ ਸਾਡੀ ਜ਼ਮਾਨਤ ਜ਼ਬਤ ਤੋਂ ਬਗੈਰ ਕੋਈ ਗੱਲ ਹੋਣੀ ਨਹੀਂ।
ਬਿਲਕੁਲ ਹੋਊਗਾ, ਬੇਸ਼ੱਕ ਹੁੰਦਾ। ਹੂੰ
ਦਿੱਲੀ ਦੂਰ ਹੈ, ਪੰਜ ਸਾਲ ਉੱਥੇ ਤੱਕ ਫੱਟੀ ਪੋਚੀ ਗਈ।
ਜੀ।
ਔਰ ਭਾਜਪਾ ਦਾ ਟਰੈਕ ਰਿਕਾਰਡ ਹੈ, ਜਿੱਥੇ ਭਾਜਪਾ ਜੰਮ ਗਈ ਪੰਦਰਾਂ ਸਾਲ ਹਿੱਲਦੀ ਨਹੀਂ ਉਹ ਉਸ ਸੂਬੇ ਚੋਂ।
ਹੂੰ ਜੀ।
ਇਹ ਇਹ ਟਰੈਕ ਰਿਕਾਰਡ ਹੈ ਇਹਨਾਂ ਦਾ ਹਾਲ ਦਾ, ਤੁਸੀਂ ਦੇਖ ਲਓ ਪੰਦਰਾਂ ਵੀਹ ਸਾਲ ਦਾ, ਜਿਹੜੇ ਸਟੇਟ 'ਚ ਜੰਮ ਗਏ ਇੱਕ ਮਤਲਬ ਕਿ ਇਹਨਾਂ ਨੇ ਬਈ ਲੈ ਲਈ ਸੱਤਾ ਕਿਸੇ ਵੀ ਤਰੀਕੇ ਨਾਲ, ਤਾਂ ਜਿਵੇਂ ਹੁਣ ਦਿੱਲੀ ਚ ਲਈ ਹੈ, ਜੇ ਇਦਾਂ ਇਹਨਾਂ ਨੇ ਇੱਕ ਵਾਰੀ ਸੱਤਾ ਹਾਸਲ ਕਰ ਲਈ, ਛੇਤੀ ਇਹ ਹਿੱਲਦੇ ਨਹੀਂ।
ਹੂੰ ਹੂੰ ਜੀ।
ਇਹਨਾਂ ਨੂੰ ਪਤਾ ਕਿ ਅੰਗਦ ਦੇ ਪੈਰ ਵਾਂਗੂ ਇਹ ਅੜ ਗਏ ਨੇ, ਹੁਣ ਇਹਨਾਂ ਨੂੰ ਪੁੱਟਣਾ ਬਹੁਤ ਮੁਸ਼ਕਲ ਆ।
ਹੂੰ ਮੁਸ਼ਕਲ ਹੈ।
ਹੁਣ ਚੁੱਪ ਕਰਕੇ ਸੇਫ ਹਾਊਸ ਬਣਾਓ, ਇੱਥੇ ਇਹਨਾਂ ਨੂੰ ਕੁੱਟੋ, ਇਹਨਾਂ ਨੂੰ ਵੰਡੋ, ਇਹਨਾਂ ਨੂੰ ਭੰਡੋ, ਆਪ ਲਓ ਨਜ਼ਾਰੇ।
ਬਸ ਇੱਥੇ ਹੀ ਮਾੜਾ ਮੋਟਾ ਟਿਕਾਣਾ ਲੱਗ ਰਿਹਾ। ਹੂੰ ਜੀ।
ਹਾਲੇ ਦੇ ਆਪ ਆਏ ਨੇ, ਇਹਨਾਂ ਦੇ ਤੇ ਜਵਾਕ ਚਲੋ ਲੋਨ ਲਾਣ ਤੇ ਬਾਹਰ ਪੜ੍ਹਾਈਆਂ ਕਰਦੇ ਆ, ਹੋਰ ਚਾਹੁੰਦੇ ਇਹਨਾਂ ਨੂੰ ਹੋ ਸਕਦਾ ਉਹਨਾਂ ਦੇ ਵੀ ਬਸਤੇ ਬੰਨ੍ਹ ਕੇ ਇੱਥੇ ਆ ਜਾਣ ਤੇ ਐਡਮਿਸ਼ਨਾਂ ਕਰਾ ਦੇਣੇ।
ਹੂੰ ਹੋ ਸਕਦਾ।
ਸਕੂਲ ਆਫ ਐਮੀਨੈਂਸ ਕਾਹਦੇ ਵਾਸਤੇ ਬਣਾਏ ਨੇ?
ਹੂੰ ਜੀ।
ਠੀਕ ਹੈ ਨਾ? ਹੋਰ ਕੀ। ਸੋ ਕਹਿਣ ਦਾ ਭਾਵ ਇਹ ਆ ਕਿ ਇਹਨਾਂ ਦੇ ਭੰਬੱਕੜ ਦਲੀਲਾਂ ਦਿੰਦੇ ਨਹੀਂ ਸੀ ਥੱਕਦੇ। ਦੂਜੀਆਂ ਪਾਰਟੀਆਂ 'ਚ ਕਿਤੇ ਮਲੇਰਕੋਟਲੇ ਤੋਂ ਲੱਗੇ ਤੇ ਮਲੇਰਕੋਟਲੇ ਵਾਲੇ ਕਦੋਂ ਤੁਸੀਂ ਦੇਖਿਆ ਸੀ ਜਾ ਕੇ ਇੱਕ ਹਸਪਤਾਲ ਦੇ ਇੱਕ ਮਤਲਬ ਕਿ ਵਾਰਡ ਦਾ ਅਪਗ੍ਰੇਡੇਸ਼ਨ ਹੋਇਆ ਤੇ ਜਾ ਕੇ ਉਹ ਨੀਂਹ ਪੱਥਰ ਰੱਖਦੇ ਸੀਗੇ?
ਹੂੰ ਜੀ।
ਯਾਰ ਕਮਾਲ ਕਰੀ ਜਾਂਦੇ ਹੋ ਸਾਹਿਬ, ਬਾਦਸ਼ਾਹ ਇਦਾਂ ਥੋੜੀ ਕਰੀਦਾ।
ਇੱਦਾਂ ਨਹੀਂ ਜੀ।
ਤਾਂ ਗੱਲ ਇਹ ਹੈ ਕਿ ਇਦਾਂ ਤੇ ਪਿਆਰ ਹੁੰਦੇ ਨਾ।
ਹੂੰ
ਸੋ ਇਹ Manish Sisodia, Satyendar Jain ਕੇਜਰੀਵਾਲ ਸਾਹਿਬ ਸਾਰੇ ਹੀ ਲਿਕਰ ਸਕੈਮ ਦੇ ਘਿਰੇ ਹੋਏ ਨੇ ਜਾਂ ਦੂਜੇ ਕੇਸਾਂ 'ਚ ਘਿਰੇ ਹੋਏ ਨੇ।
ਜੀ। ਹੂੰ
ਬਾ ਠੀਕ ਆ, ਜਿੱਥੇ ਵੰਝਲੀ ਵੱਜਦੀ ਆ ਉੱਥੇ ਆ ਕੇ ਵਜਾਉਣ ਲੱਗ ਪਏ ਆ।
ਹੂੰ ਜੀ।
ਚਲਤੀ ਕਾ ਨਾਮ ਗਾੜੀ ਆ, ਸਭ ਕਹਿੰਦੇ ਹੁੰਦੇ ਆ ਡਰਾਈਵਰ ਕਿ ਚੱਲਦੀ ਯਾਰਾਂ ਦੀ ਖੜੀ ਸਰਦਾਰਾਂ ਦੀ ਉੱਥੇ ਖੜੀ ਆ, ਇੱਥੇ ਚੱਲਦੀ ਆ, ਬਾ ਫਰਕ ਆਹੋ ਆ।
ਹੂੰ ਚੱਲਦੀ ਹੈ, ਬਿਲਕੁਲ ਬਿਲਕੁਲ, ਇੱਥੇ ਯਾਰਾਂ ਦੀ ਚੱਲਦੀ ਹੈ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਜਿਹੜੇ ਕਹਿੰਦੇ ਦਿੱਲੀ ਦੇ ਵਿੱਚ ਚੋਣ ਹਾਰ ਜਾਂਦੇ ਤੇ ਇੱਧਰ ਆ ਕੇ ਇੰਚਾਰਜ ਲੱਗ ਜਾਂਦੇ ਆ। ਔਰ ਸੁੱਖ ਮੈਂਬਰ ਜੀ ਕਹਿ ਰਹੇ ਨੇ ਕਿ ਸੱਤਰ ਸਾਲਾਂ ਦੇ ਬਦਲੇ ਕਹਿੰਦੇ ਗਿਣ ਗਿਣ ਕੇ ਹੁਣ ਲੈ ਰਹੇ ਆ। ਕਿਸੇ ਪਾਰਟੀ ਨੂੰ ਕਹਿੰਦੇ ਜ਼ਿਆਦਾ ਸੀਟਾਂ ਜਿੱਤਣੀਆਂ ਪੰਜਾਬ ਲਈ ਨੁਕਸਾਨਦੇਹ ਹੈ। ਬਾਠ ਸਾਹਿਬ ਕਹਿੰਦੇ ਆ ਪੰਜਾਬੀਆਂ ਨੇ ਬਾਨਵੇਂ ਸੀਟਾਂ ਜਿਤਾ ਕੇ ਗਲਤੀ ਕੀਤੀ ਹੈ, ਕਹਿੰਦੇ ਆਪੋਜੀਸ਼ਨ ਕਮਜ਼ੋਰ ਹੋ ਗਈ। ਰਜਿੰਦਰ ਸ਼ਰਮਾ ਜੀ ਕਹਿ ਰਹੇ ਨੇ।